Punjab ਦੇ ਸਾਬਕਾ ਕੈਬਨਿਟ ਮੰਤਰੀ ਅਤੇ ਸੀਨੀਅਰ ਭਾਜਪਾ ਨੇਤਾ ਮਨੋਰੰਜਨ ਕਾਲੀਆ ਦੇ jalandhar ਸਥਿਤ ਘਰ ਦੇ ਉੱਤੇ ਧਮਾਕਾ ਕੀਤਾ ਗਿਆ ਹੈ। ਖਾਸਾ ਕਿ ਉਸਦੇ ਘਰ ਦੇ ਉੱਤੇ ਹੈਂਡ ਗ੍ਰਨੇਡ ਸੁੱਟਿਆ ਗਿਆ। ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਉਸ ਤੋਂ ਬਾਅਦ ਇਹ ਸਪਸ਼ਟ ਹੋਵੇਗਾ ਕਿ ਇਹ ਗ੍ਰਨੇਡ ਹਮਲਾ ਸੀ ਜਾਂ ਕੋਈ ਹੋਰ ਵਿਸਫੋਟਕ ਚੀਜ਼ ਸੁੱਟੀ ਗਈ ਸੀ। ਉੱਥੇ ਹੀ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸਭ ਤੋਂ ਪਹਿਲਾਂ ਨਜ਼ਰ ਇਸ ਸੀਸੀਟੀਵੀ ਫੁਟੇਜ ਤੇ ਮਾਰਦੇ ਹਾਂ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਟੀਮਾਂ ਮੌਕੇ ਤੇ ਪਹੁੰਚ ਗਈਆਂ ਤੇ ਇਲਾਕੇ ਦੀ ਘੇਰਾਬੰਦੀ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਹੋਰ ਲੀਡਰ ਵੀ ਜਿਹੜੇ ਕਿ ਘਰ ਆ ਕੇ ਮਨੋਰੰਜਨ ਕਾਲੀਆ ਦਾ ਹਾਲ ਚਾਲ ਜਾਣ ਰਹੇ ਨੇ। ਇਸ ਘਟਨਾ ਨੂੰ ਲੈ ਕੇ ਮਨੋਰੰਜਨ ਕਾਲੀਆ ਦਾ ਕੀ ਕਹਿਣਾ, ਆਓ ਸਭ ਤੋਂ ਪਹਿਲਾਂ ਉਹਨਾਂ ਦਾ ਬਿਆਨ ਸੁਣਦੇ ਹਾਂ।
ਸਿਹਤ ਪੰਜਾਬੀ ਦੱਸ ਦਿਓ ਵੀ ਤੁਹਾਡੀ ਸਿਹਤ ਕਿਵੇਂ ਜੀ ਹੈਗੀ, ਕਿਉਂਕਿ ਵੱਡਾ ਅਟੈਕ ਹੋਇਆ ਹੈਗਾ।
ਨਹੀਂ, ਠੀਕ ਹੈ,
ਕਿਸ ਤਰ੍ਹਾਂ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕਿ ਘਰ ਦੇ ਵਿੱਚ ਅਟੈਕ ਹੋਇਆ?
ਠੀਕ ਹੈ ਸਿਹਤ। ਦੇਖੋ, ਇੱਕ ਡੇਢ ਵਜੇ ਮੈਂ ਤਾਂ ਸੋ ਰਿਹਾ ਸੀਗਾ ਉਦੋਂ ਤੱਕ, ਤੇ ਲੋਕ ਜਿਹੜੇ ਬਾਹਰ ਸੀਗੇ ਉਹਨਾਂ ਨੇ ਖੜਕਾਇਆ, ਨੌਕ ਕੀਤਾ ਕਿ ਵੀ ਇਸ ਤਰ੍ਹਾਂ ਬਲਾਸਟ ਹੋਇਆ, ਕਿਉਂਕਿ ਆਵਾਜ਼ ਤਾਂ ਆਈ।
ਹੂੰ ਹੂੰ
ਪਹਿਲਾਂ ਲੱਗਿਆ ਮੈਨੂੰ ਕਿ ਵੀ ਟਰਾਂਸਫਾਰਮਰ ਜਿਹੜਾ ਹੈਗਾ ਇਲੈਕਟ੍ਰਿਸਿਟੀ ਦੇ ਇੱਥੇ ਲੱਗਾ ਹੋਇਆ ਨੇੜੇ ਉਹ, ਕਿਉਂਕਿ ਅਮੂਮਨ ਓਵਰਲੋਡ ਕਾਰਨ ਕਈ ਵਾਰੀ ਉਹ ਬਲਾਸਟ ਹੁੰਦਾ।
ਹੂੰ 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 ਹੂੰ
ਅਤੇ ਫਿਰ ਕਿਉਂਕਿ ਨੀਂਦ ਵਿੱਚ ਸੀ ਮੈਂ, ਅਤੇ ਉਦੋਂ ਫਿਰ ਲੱਗਾ ਕਿ ਸ਼ਾਇਦ ਇਹ ਥੰਡਰ ਦਾ ਹੈ, ਕਿ ਵੀ ਕਲਾਊਡ ਥੰਡਰ ਹੈ।
ਹੂੰ ਹੂੰ
ਤੋ ਫਿਰ ਬਾਅਦ 'ਚੋਂ ਨੌਕ ਕੀਤਾ, ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦਾ ਬਲਾਸਟ ਹੋਇਆ ਅਤੇ ਸਾਰੀ ਚੀਜ਼ਾਂ ਜਿਹੜੀਆਂ ਫਿਰ ਮੈਂ ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਸਟੇਸ਼ਨ ਤਿੰਨ ਨੰਬਰ 'ਚ ਗਨਮੈਨ ਭੇਜਿਆ ਕਿ ਵੀ ਉੱਥੇ ਇਨਫੋਰਮ ਕੀਤਾ। ਬਾਕੀ ਆਫਿਸਰਸ ਨੂੰ ਫੋਨ ਕੀਤਾ ਸੀਗਾ, ਕਿਉਂਕਿ ਇੱਕ ਵਜੇ ਦਾ ਟਾਈਮ ਹੈ, ਨਹੀਂ ਉਠਾਇਆ ਕਿਸੇ ਨੇ।
ਕਦੇ ਤਾਂ ਵੱਡੀ ਗੱਲ ਹੈਗੀ ਇੱਕ ਕਿ ਪੁਲਿਸ ਸਟੇਸ਼ਨ ਮਹਿਜ਼ ਡੇਢ ਸੌ ਮੀਟਰ ਦੀ ਦੂਰੀ ਦੇ ਉੱਤੇ ਹੈਗਾ ਔਰ ਐਡਾ ਵੱਡਾ ਕਾਂਡ ਹੋ ਜਾਂਦਾ, ਬਲਾਸਟ ਹੋ ਜਾਂਦਾ, ਪਰ ਤੁ- ਤੁਹਾਡੇ ਵੱਲੋਂ ਗਨਮੈਨ ਭੇਜਿਆ ਜਾਂਦਾ, ਉੱਥੋਂ ਕੋਈ ਨਹੀਂ ਆਇਆ।
ਹਾਂਜੀ, ਸਾਹਮਣੇ ਹੀ ਹੈ ਜੋ ਚੀਜ਼ਾਂ, ਸ- ਮੈਂ ਇਹਦੇ 'ਚ ਕੀ ਕਹਿ ਸਕਦਾ ਕਿ ਵੀ ਜੋ ਚੀਜ਼ਾਂ ਇਹ ਸਾਰੀਆਂ ਚੀਜ਼ਾਂ ਸਾਹਮਣੇ ਹੈ, ਤੁਹਾਡੇ ਸਾਹਮਣੇ ਵੀ ਹੈ, ਸਾਰੀਆਂ ਲੋਕਾਂ ਦੇ ਸਾਹਮਣੇ ਵੀ ਹੈ।
ਕਿਉਂਕਿ ਐਡਾ ਵੱਡਾ ਬਲਾਸਟ ਹੋ ਜਾਣਾ, ਐਡਾ ਧਮਾਕੇ ਦੀ ਆਵਾਜ਼ ਆਉਣੀ, ਆਸ-ਪਾਸ ਦੇ ਲੋਕ ਇਕੱਠੇ ਹੋ ਗਏ।
ਕਿਉਂਕਿ ਪਹਿਲਾਂ ਇੱਥੇ ਪੀ ਸੀ ਆਰ ਹੁੰਦੀ ਸੀਗੀ, ਹੁਣ ਵਿਡਰਾਅ ਕਰ ਲਈ ਹੈ। ਸੋ ਤਾਂ ਪੁਲਿਸ ਬਿਹਤਰ ਜਾਣਦੀ ਹੈ ਕਿ ਵੀ ਕਿਸ ਢੰਗ ਨਾਲ, ਕਿਸ ਕਾਰਨ 'ਤੇ ਇੱਥੇ ਵਿਡਰਾਅ ਕੀਤੀ ਉਹਨਾਂ ਨੇ।
ਉੱਥੇ ਇਸ ਘਟਨਾ ਨੂੰ ਲੈ ਕੇ ਪੁਲਿਸ ਅਫਸਰ ਜਿਹੜੇ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਤਾਂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਜਾਣਕਾਰੀ ਇਸ ਘਟਨਾ ਨੂੰ ਲੈ ਕੇ ਸਾਂਝੀ ਕੀਤੀ, ਜ਼ਰਾ ਉਹ ਵੀ ਸੁਣ ਲਓ।
ਸੀਸੀਟੀਵੀ ਟ੍ਰੇਲ ਐਗਜ਼ਾਮਿਨ ਕੀਤੀ ਜਾ ਰਹੀ ਹੈ ਤੇ ਅਸੀਂ ਹੁਣੇ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਤੇ ਅੱਗੇ ਇਹਦੇ ਵਿੱਚ ਜੋ ਬਣਦੀ ਕਾਰਵਾਈ ਹੈ ਉਹ ਇਸ ਵਿੱਚ ਲੈ ਕੇ ਜਾ ਰਹੀ ਹੈ।
ਕੀ ਮੈਮ ਗ੍ਰਨੇਡ ਸੱਟੇ?
ਫਿਲਹਾਲ ਅਸੀਂ ਏਰੀਆ ਜੋ ਹੈ, ਜੋ ਜਿੱਥੇ ਆਪਾਂ ਨੂੰ ਇਨਫੋਰਮੇਸ਼ਨ ਆਈ, ਸੋ ਅਸੀਂ ਆਸ-ਪਾਸ ਦਾ ਏਰੀਆ ਸਿਕਿਉਰ ਕੀਤਾ ਹੈ।
ਇੱਕ ਚੀਜ਼ ਸਮ
ਆਪਣੇ ਜ਼ਿਲ੍ਹੇ ਦੇ ਜਿਹੜੇ ਹੋਰ ਸਾਡੇ ਇੰਪੋਰਟੈਂਟ ਪੁਆਇੰਟਸ ਹੈ, ਉਹਨਾਂ ਦੀ ਸਿਕਿਉਰਿਟੀ ਤੇ ਮੇਨ ਜਿਹੜਾ ਸਾਡੇ ਬੱਸ ਸਟੈਂਡ, ਰੇਲਵੇ ਸਟੇਸ਼ਨ ਹੈ, ਆਪਾਂ ਉਹਨਾਂ ਦੀ ਸਿਕਿਉਰਿਟੀ ਇਸ ਵੇਲੇ ਠੀਕ ਕੀਤੀ ਹੈ ਜੀ।
ਇੱਕ ਚੀਜ਼ ਤੋਂ ਥੋੜੀ ਸਮ ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰਿਓ, ਚੰਡੀਗੜ੍ਹ ਦੇ ਵਿੱਚ ਵੀ ਇਦਾਂ ਹੀ ਇੱਕ ਆਟੋ ਦੇ ਵਿੱਚ ਬੈਠ ਕੇ ਅਟੈਕ ਕੀਤਾ ਜਾਂਦਾ, ਉਹੀ ਟ੍ਰੈਂਡ ਜਿਹੜਾ
ਸੇਮ ਚੀਜ਼
ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ, ਜਿਵੇਂ ਵੀ ਡਿਟੇਲਸ ਆਉਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ
ਹੈਗਾ ਇੱਥੇ।
ਗ੍ਰਨੇਡ
ਮੈਮ, ਕੈਮਰੇ ਦੇ
ਕਰਾਂਗੇ।
ਕਨਫਰਮ ਹੈ, ਗ੍ਰਨੇਡ ਕਨਫਰਮ ਹੈ ਮੈਡਮ।
ਵਿੱਚ ਆਇਆ ਕਿੰਨੇ ਜਾਣੇ?
ਅਸੀਂ ਅਜੇ ਫੋਰੈਂਸਿਕ ਟੀਮ ਨੇ ਅਜੇ ਤੋਂ ਸੈਂਪਲ ਲਏ ਹੈ, ਸੋ ਜੋ ਵੀ ਇਨਫੋਰਮੇਸ਼ਨ ਜਿਵੇਂ ਵੀ ਆਂਦੀ ਆਪਾਂ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ, ਠੀਕ ਹੈ।
ਮੈਮ, ਸੀਸੀਟੀਵੀ ਦੇ ਵਿੱਚ ਆਂਦਾ ਜੋ ਨੌਜਵਾਨ ਸਰ।
ਅਸੀਂ ਸੀਸੀਟੀਵੀ ਇੱਥੋਂ ਵੀ ਕਲੈਕਟ ਕੀਤਾ ਹੈ, ਹੋਰ ਵੀ ਜਿੱਥੇ ਥਾਵਾਂ ਤੇ ਸਾਨੂੰ ਲੱਗਦਾ ਹੈ ਕਿ ਮੇਨ ਸਾਨੂੰ ਟ੍ਰੇਲ ਮਿਲ ਸਕਦੀ ਹੈ, ਉਹ ਆਪਾਂ ਸਾਰੀ ਇਨਫੋਰਮੇਸ਼ਨ ਅਜੇ ਕਲੈਕਟ ਕਰ ਰਹੇ ਹਾਂ ਤੇ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਠੀਕ ਹੈ।
ਇੱਕ ਚੀਜ਼ ਸਮਝਾ ਦਿਓ ਵੀ ਇਹ ਗ੍ਰਨੇਡ ਅਟੈਕ ਹੀ ਹੈ ਜਾਂ ਕੋਈ ਹੋਰ ਤਰ੍ਹਾਂ ਦਾ?
ਅਸੀਂ ਉਸ ਨੂੰ ਸਾਨੂੰ ਅਜੇ ਜਿਵੇਂ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਆਪਾਂ ਤੁਹਾਡੇ ਨਾਲ।
ਖੈਰ, ਦੱਸ ਦਈਏ ਕਿ ਹੋਏ ਇਸ ਹਮਲੇ ਤੋਂ ਬਾਅਦ ਅ, ਲੋਕਾਂ ਦੇ ਰਿਪੀਟ ਸੋ ਦੱਸ ਦਈਏ ਕਿ ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਗ੍ਰਨੇਡ ਹਮਲੇ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਭਾਰੀ ਸਹਿਮ ਆ ਤੇ ਬਾਕੀ ਹੁਣ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਨਾਲ ਸਿਆਸੀ ਲੀਡਰ ਵੀ ਜਿਹੜਾ ਕਿ ਇਹਨਾਂ ਦਾ ਘਰ ਪਹੁੰਚ ਕੇ ਹਾਲ ਚਾਲ ਜਾਣ ਰਹੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।